ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੁੱਪ ਕੀਤੀ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ ਜੀ, ਇੱਕ ਗੱਬਣ ਆ ਜੀ, ਇੱਕ ਸੂਇਆ ਸਵਾਇਆ ਨਗ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਸੁਰਿੰਦਰ ਸਿੰਘ, ਪਿੰਡ ਚੁੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
90416 81602।
ਠੀਕ ਆ ਬਾਈ, ਇੱਕ ਨੰਬਰ ਆਪਾਂ ਸੂਏ ਸਵਾਏ ਨਗ ਤੋਂ ਸ਼ੁਰੂ ਕਰ ਲੈਂਦੇ।
ਇੱਕ ਹਾਂਜੀ, ਪਹਿਲਾ ਸੂਆ ਕੱਟੀ ਹੈ ਜੀ, ਚਾਰ ਦੰਦ ਹੈ, ਚਾਰ ਦੰਦ ਹੈ ਜੀ।
ਸੂਆ ਕਿੰਨਵਾਂ ਸੂਈ ਆ? ਦੰਦੋ ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ। ਕਦੋਂ ਸੂਈ ਆ ਜੀ ਇਹ?
ਹਾਂ ਹਾਂਜੀ, ਇਹ ਬਾਈ ਰਾਤ ਦੀ ਸੂਈ ਹੈ।
ਜੇਰ ਡਨ ਆ ਜੀ।
ਜੇਰ ਜੂਰ ਓਕੇ, ਆਪਣੇ ਕੋਲ ਵੀਡੀਓ ਹੈਗੀ ਜੇਰ ਦੀ ਸਾਰਾ ਕੁਝ।
ਬੱਚਾ ਕੀ ਦਿੱਤਾ ਜੀ?
ਬੱਚਾ ਕੱਟੀ ਹੈ ਜੀ, ਕੱਟੀ ਆ, ਠੰਡੀ ਸੀਲ ਆ, ਔਲ ਊਲ ਭੋਰਾ ਨਹੀਂ ਕਰਦੀ ਜੀ, ਭਾਵੇਂ ਬੱਚਾ ਲਾ ਕੇ ਥੱਲੇ ਤੁਹਾਨੂੰ ਵਿਖਾ ਵੀ ਦਿੰਦਾ ਮੈਂ, ਐ ਨਹੀਂ।
ਬੱਚਾ ਮਗਰ ਕੱਟੀ ਜੀ। ਠੀਕ ਹੈ ਜੀ, ਠੀਕ ਹੈ ਬਾਈ। ਇੱਕ ਚਵਾਈ ਹੋਈ ਆ ਕਿ ਦੋ ਹੋਈਆਂ ਜੀ?
ਹਾਂਜੀ ਹਾਂਜੀ ਬਾਈ, ਬੋਲਾ ਬੂਲਾ ਕੱਢਿਆ ਵਿੱਚੋਂ, ਉਹ ਬੱਚੇ ਨੂੰ ਚੰਗਾਇਆ।
ਕਿੰਨਾ ਕਿੰਨਾ ਕੁ ਬੋਲਾ ਕੱਢਿਆ ਜੀ?
ਬੋਲਾ ਬਾਈ ਕੱਢਿਆ ਉਹ 2 ਕਿਲੋ ਤੜਕੇ ਸੁਬਾਹ।
ਠੀਕ ਹੈ, ਇੱਕੋ ਹੀ ਚਵਾਈ ਕੀਤੀ ਆ ਜੀ।
ਹਾਂਜੀ, ਇੱਕੋ ਹੀ ਚਵਾਈ ਕੀਤੀ।
ਠੀਕ, ਥਣਾਂ ਦੀ ਡਨ ਆ ਜੀ।
ਮੈਂ ਕਿਹਾ ਜੀ, ਮੈਂ ਓਕੇ ਪੂਰੀ ਜੀ,
ਠੀਕ ਆ ਜੀ, ਥਣਾਂ ਦੀ ਡਨ ਆ। ਬਾਕੀ ਤੁਹਾਨੂੰ ਬੱਚਾ ਛੱਡ ਕੇ ਦਿਖਾਈ ਦਿੱਤਾ ਗਿਆ ਜੀ।
ਪੂਰੀ ਸੀਲ ਸਾਊ, ਐ ਨਹੀਂ ਗੱਲ ਕੋਈ।
ਥਣਾਂ ਦੇ ਸਾਈਜ਼ ਵੀ ਸੋਹਣੇ। ਧਾਰਾਂ ਮਾਰਦੀ ਵੀਰੇ, ਚੈੱਕ ਕਰੋ ਜੀ, ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ। ਮਗਰਲੇ ਥਣਾਂ ਚੋਂ ਮਾਰਦੀ ਵੀਰੇ। ਓਕੇ ਵੀਰੇ, ਬੰਨ ਦਿਓ ਜੀ।
ਆ ਲੈ
ਚਵਾਈ ਦੀ ਇੱਕ ਨੰਬਰ ਆ। ਤੋਰ ਕੇ ਦਿਖਾ ਦੇ ਵੀਰ, ਬਾਈ ਦੇ ਦੱਸਣ ਮੁਤਾਬਕ ਤੋਰ ਕੇ ਦਿਖਾ ਦਿਓ ਜੀ।
ਦਿਖਾਉਣਾ ਜੀ।
ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਆ ਜੀ, ਮੂੰਹ ਤੋਂ ਚਾਰ ਦੰਦ ਆ ਜੀ, ਰਾਤ ਹੀ ਸੂਈ ਆ, ਜੇਰ ਪ੍ਰੋਪਰ ਡਨ ਆ। 2-2.5 ਕਿਲੋ ਬੋਲਾ ਬਾਈ ਦੱਸਦਾ ਕੱਢਿਆ ਹੋਇਆ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਾਈ ਕੱਟੀ ਦੇ ਦੂ 10-11 ਕਿਲੋ ਬਾਈ।
10-11 ਕਿਲੋ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ। 10-11 ਕਿਲੋ ਬਾਈ ਦੱਸਦਾ ਕਿ ਦੇ ਦੂਗੀ ਦੁੱਧ ਇਹ। ਬਾਕੀ ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਆ ਜੀ। 10-11 ਕਿਲੋ ਦੁੱਧ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਚੈੱਕ ਕਰਾ ਦਿੰਨੇ, ਚਾਰ ਹੀ ਥਣ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਬਾਈ ਮੁੱਲ 85 ਕਰਾ ਲਓ, 82 ਕਰਾ ਲਓ, 80 ਕਰਾ ਲਓ, 75,000 ਦੀ ਹਾਂ ਨਾ ਹੀ ਆ ਕੱਟੀ।
ਦੇਣੀ ਦੇਣੀ ਆ।
ਹਾਂਜੀ, ਦੇਣੀ ਦੇਣੀ ਹੈ ਬਾਈ।
ਠੀਕ ਹੈ, ਜਮਾ ਜਾਇਜ਼ ਡਿਮਾਂਡ ਆ ਜੀ।
ਫਾਟਕ ਲਾਈ ਫਿਰਦੀ, ਐ ਨਹੀਂ ਗੱਲ ਕੋਈ, ਥਣ ਦੇ ਦੀ ਵੇਖ ਲਾ ਕੱਟੀ ਪੂਰੀ ਚੰਗੀ।
ਬਾਕੀ ਡਿਮਾਂਡ ਕਰਾਉਣ ਨੂੰ ਜਿੰਨੀ ਮਰਜ਼ੀ ਕਰਾ ਲਓ, 75,000 ਦੀ ਯੈਸ ਨੋ ਦੇਣੀ ਆ। 75,000 'ਚ ਤੁਹਾਨੂੰ ਦੋ ਨਗ ਮਿਲ ਜਾਣੇ ਆ ਜੀ, ਇੱਕ ਬੱਚਾ ਮਗਰ ਕੱਟੀ ਮਿਲ ਜਾਣੀ ਆ। ਆਪ ਵੀ ਨਵਾਂ ਹਾਣ ਆ ਤੇ ਮਗਰ ਤੁਹਾਨੂੰ ਬੱਚਾ ਵੀ ਚੰਗਾ ਮਿਲ ਜਾਣਾ, ਜਮਾ ਬਿਲਕੁਲ ਜਾਇਜ਼ ਡਿਮਾਂਡ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੀਜੇ ਸੂਏ ਸੂਣੀ ਹੈ।
ਦਿਨ ਕਿੰਨੇ ਲੈਂਦੀ ਆ ਜੀ?
ਦਿਨ ਬਾਈ ਲੈ ਲੂ 2-4, 4 ਦਿਨ ਲੈ ਲੂ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਬਾਈ ਮਾਲਕਾਂ ਦੱਸਣ ਮੁਤਾਬਕ ਚੋਇਆ 16-17 ਕਿਲੋ ਉਹਨਾਂ ਨੇ, ਪਰ ਆਪਾਂ ਕਹਿੰਦਾ ਬੰਦਾ 15 ਕਿਲੋ ਮੰਨ ਕੇ ਲੈ ਲੇ।
ਠੀਕ ਆ ਜੀ, 15 ਮੰਨ ਕੇ ਲੈ ਜਾ।
ਹਾਂ, 15 ਮੰਨ ਕੇ ਲੈ।
ਥਣਾਂ ਦੀ ਡਨ ਆ ਜੀ।
ਮੈਂ ਕਿਹਾ ਓਕੇ ਥਣਾਂ ਦੀ ਯਾਰ, ਸਾਰੇ ਪਾਸੋਂ ਥਣਾਂ ਨੂੰ ਭਾਵੇਂ ਕੋਈ ਹੱਥ ਨਾ ਲਾਵੇ, ਆਪਣੀ ਗਾਰੰਟੀ ਹੈ।
ਠੀਕ ਆ ਜੀ,
ਉੱਤੋਂ ਮੈਂ ਵੇਖ ਲਿਆ ਭਾਰ ਦੀ, ਥਣਾਂ ਦੀ, ਸਾਰੇ ਕਾਸੇ ਦੀ ਆਪਣੀ ਗਾਰੰਟੀ ਹੈ।
ਠੀਕ ਹੈ ਜੀ, ਤੋਰ ਕੇ। ਠੀਕ ਹੈ ਜੀ, ਸੂਆ ਤੀਜਾ ਸੂੰਦੀ ਆ ਜੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਫੁੱਲ ਹੈਵੀ ਬੋਡੀ ਵੇਟ ਦੀ ਆ ਜੀ।
ਆ ਪੁੱਤ
ਦਿਨ ਡੇਟ ਮੁਤਾਬਕ ਬਾਈ ਦੱਸਦਾ 2-4 ਲੈ ਜੂ। ਮਾਲਕਾਂ ਨੇ ਤਾਂ ਬਾਈ ਦੱਸਦਾ ਗਾਰੰਟੀ ਬਾਹਲੇ ਦੁੱਧ ਦੀ ਦਿੱਤੀ ਆ, ਤੁਸੀਂ 15 ਕਿਲੋ ਮੰਨ ਕੇ ਆ ਜਾਓ ਆਪਦਾ, 2 ਟਾਈਮ 4 ਟਾਈਮ ਆਪਦੀ ਚਵਾਈ ਕਰ ਸਕਦੇ ਆ ਜੀ। ਹਵਾਨਾ ਸੋਹਣਾ, ਵਜਨ ਵਜੂਦ ਪੂਰਾ ਚੰਗਾ, ਤਿਆਰੀ ਬਹੁਤ ਸੋਹਣੀ ਆ। HF ਗਾਈਆਂ ਵਰਗਾ ਕਰਮ ਵਾਲੀ ਹਵਾਨਾ ਤਿਆਰ ਕਰਦੀ ਹੁੰਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਜੀ। ਫਿਕਸ ਆਰਡਰ ਆ। ਬੈਕ ਸਾਈਡ ਨੂੰ ਵੀ ਧੱਕ ਹਵਾਨੇ ਦੀ ਚੰਗੀ ਆ ਤੇ ਅੱਗੇ ਨੂੰ ਵੀ ਚੰਗੀ ਆ। ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ ਬੈਕ ਸਾਈਡ ਨੂੰ ਹਵਾਨਾ ਤੇ ਅੱਗੇ ਨੂੰ ਵੀ ਸੋਹਣਾ ਜੀ, ਥਣਾਂ ਦੇ ਸਾਈਜ਼ ਵੀ। ਇਹਦੀ ਕੀ ਡਿਮਾਂਡ ਆ ਵੀਰੇ?
ਮੁੱਲ ਬਾਈ 1 ਲੱਖ 5 ਕਰਾ ਲਓ, ਲੱਖ ਕਰਾ ਲਓ, 95,000 ਦੀ ਦੇਵਾਂਗੇ ਝੋਟੀ।
ਦੇਣੀ ਦੇਣੀ ਜਮਾ ਜਾਇਜ਼ ਡਿਮਾਂਡ ਆ।
ਹਾਂਜੀ।
ਕਰਾਉਣ ਨੂੰ ਬਾਈ ਕਹਿੰਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ, 95,000 ਦੀ ਦੇਵਾਂਗੇ। ਜਮਾ ਜਾਇਜ਼ ਡਿਮਾਂਡ ਆ ਜੀ। ਜਿਹਨੂੰ ਪਸੰਦ ਆਊਗੀ ਕੋਈ ਵੀ ਐਨੀਮਲ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।